Punjab T V ਦੇਖ ਰਹੇ ਹੋ ਤੁਸੀਂ, ਮੈਂ ਪ੍ਰਦੀਪ ਅਮਲੋ ਤੁਹਾਡੇ ਨਾਲ। ਇਸ ਵਕਤ ਅਸੀਂ ਜਲੰਧਰ ਦੇ ਪਿੰਡ ਗਿੱਦੜਪਿੰਡੀ ਦੇ ਵਿੱਚ ਖੜੇ ਹਾਂ, ਜਿੱਥੇ ਰੇਲਵੇ ਟਰੈਕ ਨੂੰ ਖਤਰਾ ਬਣਦਾ ਨਜ਼ਰ ਆ ਰਿਹਾ, ਜਿੱਥੇ ਸਤਲੁਜ ਦਰਿਆ ਚੜ੍ਹ ਕੇ ਆ ਰਿਹਾ। ਦੇਖ ਸਕਦੇ ਹੋ ਕਿਵੇਂ ਇਸ ਨੇ ਆਪਣੀ ਚਪੇਟ ਦੇ ਵਿੱਚ ਇਸ ਪੁਲ ਨੂੰ ਲੈ ਲਿਆ। ਜਿੱਥੇ ਐਨਡੀਆਰਐਫ ਦੀ ਟੀਮ ਲੱਗੀ ਹੋਈ ਆ, ਉੱਥੇ ਹੀ ਆਸੇ-ਪਾਸੇ ਦੇ ਪਿੰਡਾਂ ਵਾਲੇ ਵੀ ਕਿਤੇ ਨਾ ਕਿਤੇ ਇਸ ਪੁਲ ਨੂੰ ਬਚਾਉਣ ਦੇ ਵਿੱਚ ਲੱਗੇ ਹੋਏ ਨੇ। ਜਿਹੜੇ ਆਪਣੀ ਜਾਨ ਤੇ ਖੇਡ ਕੇ ਇਸ ਪੁਲ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਪਿੰਡਾਂ ਵਾਲਿਆਂ ਦੇ ਨਾਲ ਤੁਹਾਡੇ ਨਾਲ ਗੱਲਬਾਤ ਕਰਾਵਾਂਗੇ। ਦੇਖ ਸਕਦੇ ਹੋ ਕਿ ਕਿਵੇਂ ਇਹ ਲੋਕ ਇੱਥੇ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਰਹੇ। ਤਾਂ ਬਾਬਾ ਜੀ, ਜਦ ਤੁਹਾਨੂੰ ਪਤਾ ਲੱਗਦਾ ਹੈ ਕਿ ਇਸ ਤਰੀਕੇ ਦੇ ਨਾਲ ਪੁਲ ਇਹ ਚਪੇਟ ਦੇ ਵਿੱਚ ਆ ਗਿਆ ਦਰਿਆ ਦੀ, ਤਾਂ ਉਸ ਤੋਂ ਬਾਅਦ ਫਿਰ ਤੁਸੀਂ ਕਿਵੇਂ ਸੋਚਿਆ ਕਿ ਇੱਥੇ ਆ ਕੇ ਮਦਦ ਕਰੀਏ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲਪੇਟ ਵਿੱਚ ਐਤਕੀ ਨਹੀਂ ਆਇਆ, ਜਦੋਂ ਹੀ ਹੜ੍ਹ ਆਉਂਦੇ ਆ। ਅਸਲੀਅਤ ਇਹ ਹੈ ਵੀ ਇਹ ਜਦੋਂ ਪੁਲ ਬਣਿਆ ਸੀ, ਇਹ ਉੱਨੀ ਸੌ ਬਾਰਾਂ ਦੇ ਵਿੱਚ ਹੋਂਦ ਵਿੱਚ ਆਇਆ। ਉਦੋਂ ਇਸ ਏਰੀਏ ਵਿੱਚ ਕੋਈ ਰੋਡ ਨਹੀਂ ਸੀ ਹੈਗਾ। ਜਿਨ੍ਹਾਂ ਲੋਕਾਂ ਨੇ ਪੁਲ ਬਣਾਇਆ, ਉਹਨਾਂ ਦੇ ਦਿਮਾਗ 'ਚ ਇਹ ਗੱਲ ਨਹੀਂ ਸੀ ਹੈਗੀ। ਉਹਨਾਂ ਨੂੰ ਇਹ ਸੀ ਕਿ ਕੱਲੀ ਰੇਲ ਟਰੈਕ ਹੀ ਚੱਲਣਾ ਵਾ, ਜਿਹਦੀ ਵਜ੍ਹਾ ਇਹ ਬਣੀ ਆ ਕਿ ਉਹ ਰੇਲ ਟਰੈਕ ਚਲਾਉਣ ਵਾਸਤੇ ਥੱਲੇ ਨੂੰ ਕੈਂਚੀਆਂ ਕੀਤੀਆਂ ਗਈਆਂ, ਜਿੱਦਾਂ ਕਿ ਹੁਣ ਆਮ ਤਕਨੀਕ ਆ, ਕੈਂਚੀਆਂ ਉੱਪਰ ਨੂੰ ਕੀਤੀਆਂ ਜਾਂਦੀਆਂ। ਉਹ ਜਿਹੜੀਆਂ ਥੱਲੇ ਨੂੰ ਕੈਂਚੀਆਂ, ਅੱਗੇ ਹਰੀਕਾ ਹੈਡ ਬਣਨ ਨਾਲ ਸਕਲਟ ਮਿੱਟੀ ਜੰਮ ਜੰਮ ਕੇ ਦਰਿਆ ਉੱਚੇ ਹੋ ਗਏ। ਇਲਾਕੇ ਦੀਆਂ ਜ਼ਮੀਨਾਂ ਨੂੰ ਉੱਚੇ ਥਾਂ ਦਰਿਆ ਵਗਦੇ ਆ, ਤੇ ਉਹ ਜਿਹੜੀਆਂ ਕੈਂਚੀਆਂ ਵਾ, ਉਹ ਤਕਰੀਬਨ ਜ਼ਮੀਨ ਦੀ ਤਹਿ ਤੱਕ ਬਹਿ ਗਈਆਂ। ਕਹਿਣ ਦਾ ਭਾਵ ਵੀ ਜਿਹੜਾ ਇਹਨਾਂ ਖਤਰੇ ਦਾ ਨਿਸ਼ਾਨ ਆ, ਉਹ ਵੀਹ ਫੁੱਟ ਥੱਲੇ ਆ। ਜੇ ਵੀਹ ਫੁੱਟ ਸਕਲਟੇ ਚੋਂ ਨਿਕਲੇ ਤਾਂ ਇਹਦਾ ਬਚਾਅ ਆ, ਨਹੀਂ ਤਾਂ ਉੱਦਾਂ ਕੋਈ ਹੱਲ ਹੈ ਨਹੀਂ। ਹੁਣ ਅਸੀਂ ਆ ਹਾਲਾਤ ਨੂੰ ਮੰਦੇ ਨਜ਼ਰ ਵੇਖਦੇ ਕਿ ਕੁਝ ਇਲਾਕਾ ਝੋਨੇ ਦਾ ਬਚਿਆ ਵਾ ਤੇ ਬੰਨਾਂ ਨੂੰ ਖਤਰਾ ਮੰਡਰਾ ਰਿਹਾ ਵਾ। ਇਲਾਕੇ ਦੇ ਲੋਕ ਤੇ ਸਾਡੇ ਐਕਸੀਨ ਸਾਹਿਬ ਡਰੇਨ ਵਿਭਾਗ ਵਾਲੇ ਬੜੇ ਚੰਗੇ ਇਨਸਾਨ ਸਾਨੂੰ ਮਿਲੇ ਆ, ਜਿਹੜੀ ਸਾਡੀ ਤਰਜਮਾਨੀ ਕਰਨ ਲੱਗੇ ਆ। ਪਹਿਲੀ ਵਾਰ ਹੋਇਆ, ਨਾ ਅੱਠ ਚ ਹੋਇਆ, ਨਾ ਉੱਨੀ ਚ ਹੋਇਆ ਤੇ ਨਾ ਤੇਈ ਚ ਹੋਇਆ। ਉਹਨਾਂ ਨੂੰ ਅਸੀਂ ਤਰਲਾ ਮਾਰਿਆ ਕਿ ਵੀ ਆ ਜਿਹੜੀ ਵਿੱਚ ਘਾਹ ਫੂਸ ਉਧਰੋਂ ਰੁੜ ਕੇ ਆਏ ਦਰਖਤ ਪਾਪੂਲਰ ਵਗੈਰਾ ਲੱਗਦੇ ਆ, ਇਹਨੂੰ ਕਢਾਇਆ ਜਾਵੇ। ਉਹਨਾਂ ਨੇ ਐਨਡੀਐਫ ਦੀਆਂ ਟੀਮਾਂ ਦਾ ਪ੍ਰਬੰਧ ਕੀਤਾ। ਜਿੰਨੇ ਕੁ ਐਨਡੀਐਫ ਵਾਲੇ ਆ, ਉਹਨੇ ਕੁ ਅਸੀਂ ਹੜ੍ਹ ਰੋਕੂ ਕਮੇਟੀ ਜਿਹੜੀ ਇੱਕ ਇਲਾਕੇ ਦੀ ਹੋਂਦ ਵਿੱਚ ਲਿਆਂਦੀ ਇਲਾਕਾ ਬਚਾਉਣ ਵਾਸਤੇ, ਉਹਨਾਂ ਦੀ ਸਾਡੀ ਟੀਮ ਵੀ ਆ। ਸਿਰਫ ਫਰਕ ਇੰਨਾ ਕੀ ਆ ਵੀ ਉਹਨਾਂ ਨੇ ਜਿਹੜੀਆਂ ਜੈਕਟਾਂ ਲਿਆਂਦੀਆਂ, ਉਹ ਅਸੀਂ ਵੀ ਪਾ ਕੇ ਲੱਗੇ ਤੇ ਉਹ ਵੀ ਨਾਲ ਲੱਗੇ ਹੋਏ ਆ। ਸੋ ਉਹਦੇ ਜ਼ਰੀਏ ਹੀ ਚਾਰ ਖੂਹੀਆਂ ਹੁਣ ਤੱਕ ਅਸੀਂ ਖਾਲੀ ਕਰ ਚੁੱਕੇ ਹਾਂ, ਜਦ ਕਿ ਕੁੱਲ ਖੂਹੀਆਂ ਇਹਦੀਆਂ ਵੀਹ ਆ। ਸੋਲਾਂ ਖੂਹੀਆਂ ਹਜੇ ਵਿੱਚ ਘਾਹ ਫੂਸ ਫਸਿਆ ਹੋਇਆ ਵਾ। ਅਸੀਂ ਦਿਨੇ ਕੱਢ ਦਿੰਦੇ ਆ ਤੇ ਰਾਤ ਨੂੰ ਫੇਰ ਓਨਾ ਹੀ ਫਸ ਜਾਂਦਾ ਵਾ। ਸੋ ਇਹ ਤਾਂ ਸਰਕਾਰ ਨੂੰ ਇਹ ਸਮਝ ਲੈਣਾ ਚਾਹੀਦਾ, ਪਾਣੀ ਕੰਟਰੋਲ ਨਾ ਛੱਡਣ, ਜਿੰਨਾ ਕੁ ਅੱਗੇ ਤੁਰਿਆ ਜਾਂਦਾ ਓਨਾ ਛੱਡਿਆ ਜਾਵੇ। ਔਰ ਆਹ ਜਿਹੜੀਆਂ ਟੀਮਾਂ ਲੱਗ ਗਈਆਂ ਪੱਕੀਆਂ, ਜਦ ਤੱਕ ਪਾਣੀ ਦਾ ਕੋਈ ਇੱਥੋਂ ਨਿਕਾਸ ਨਹੀਂ ਪੂਰਾ ਸਹੀ ਤਰੀਕੇ ਨਾਲ ਤਾਂ ਓਨਾ ਚਿਰ ਲੱਗੀਆਂ ਰਹਿਣੀਆਂ ਚਾਹੀਦੀਆਂ ਵਾ।
ਤਾਂ ਕਿੰਨੇ ਕੁ ਦਿਨਾਂ ਤੋਂ ਇਹ ਪੁਲ ਜੋ ਹੈ ਖਤਰੇ ਦੇ ਵਿੱਚ ਆ ਗਿਆ ਜੀ?
ਇਹਨੂੰ ਮਹੀਨਾ ਹੀ ਹੋ ਗਿਆ ਜੀ, ਜਿੱਦਣ ਦਾ ਪਾਣੀ ਆਇਆ ਉਦੋਂ ਦਾ ਖਤਰੇ 'ਚ ਹੀ ਆ।
ਇੱਕੀ ਤਰੀਕ ਦਾ ਪਾਣੀ ਆ, ਇੱਕੀ ਤਰੀਕ ਦਾ ਇਹ ਖਤਰੇ ਦੇ ਵਿੱਚ ਵਾ ਇਹ। ਤੇ ਇਹ ਨਾਲ ਜਿਹੜੀ ਆ ਬੂਟੀ ਜੋ ਪਾਪੂਲਰ ਪਿੱਛੇ ਲੋਕਾਂ ਦੇ ਲਾਏ ਆ, ਇਹਦੇ ਵਿੱਚ ਆਣ ਆਣ ਕੇ ਹਟਦੇ ਜਾਂਦੇ ਆ। ਤੇ ਉਹ ਹੁਣ ਸਾਡੇ ਪਿੰਡ ਦੇ ਸਹਿਯੋਗ, ਕੋਈ ਸਹਿਯੋਗ ਆ, ਕੋਈ ਆ ਟੀਮਾਂ ਆਈਆਂ ਹੋਈਆਂ ਬਾਹਰੋਂ, ਉਹਨਾਂ ਦੇ ਨਾਲ ਸੰਯੋਗ ਦੇ ਨਾਲ ਸਾਰੇ ਕੱਢ ਰਹੇ ਆ।
ਅਭੀ ਕੀ ਲੱਗਦਾ ਕਿ ਜੇ ਨਾ ਜਲਦੀ ਕਲੀਅਰ ਕੀਤਾ ਗਿਆ ਤਾਂ ਪੁਲ ਖਤਰੇ 'ਚ ਆ ਸਕਦਾ ਜੀ?
ਖਤਰੇ 'ਚ ਜੀ, ਇਹ ਰੁੜ ਸਕਦਾ ਵਾ। ਪਿੱਛੇ ਤਿੰਨ ਤਿੰਨ ਫੁੱਟ ਪਾਣੀ ਇਹਦੀ ਵਜ੍ਹਾ ਦੇ ਨਾਲ ਹੀ, ਇਹ ਕੱਖਾਂ ਦੀ ਵਜ੍ਹਾ ਦੇ ਨਾਲ ਪਿੱਛੇ ਤਿੰਨ ਤਿੰਨ ਫੁੱਟ ਪਾਣੀ ਜਿਹੜਾ ਵਾ ਉੱਚਾ ਹੋ ਰਿਹਾ ਵਾ। ਹਾਂ, ਇਹ ਇਹ ਰਾਤੀ ਕੱਲ੍ਹ ਕੱਖ ਕੱਢਿਆ ਤਿੰਨ ਚਾਰ ਅਸੀਂ ਕਿਤੇ ਖਾਲੀ, ਦੋ ਫੁੱਟ ਪਾਣੀ ਪਿੱਛੇ ਉਤਰਿਆ ਇਸ ਇਸੇ ਕਾਰਨ।
ਪੂਰੇ ਡਾਫ ਲੱਗਣ ਕਰਕੇ ਜੀ।
ਤੇ ਹੁਣ ਫਿਰ ਸਾਰੀ ਪਬਲਿਕ ਜਿੰਨੇ ਆ ਪਿੰਡਾਂ ਲਾਗੇ ਪਿੰਡਾਂ ਦੇ ਸਹਿਯੋਗ ਦੇ ਰਹੇ ਆ ਤੇ ਖਾਲੀ ਕਰ ਰਹੇ ਆ ਅਸੀਂ। ਹਾਂਜੀ।
ਹੋਰ ਬਾਪੂ ਜੀ, ਕਿੰਨੀ ਕੁ ਤਬਾਹੀ ਹੋਈ ਹੈ ਇਸ ਦਰਿਆ ਕਰਕੇ ਆਸੇ-ਪਾਸੇ ਦੇ ਪਿੰਡਾਂ 'ਚ ਜੀ?
ਦੇਖੋ ਜੀ, ਅਸੀਂ ਪੇਂਡੂ ਲੋਕ ਹਾਂ, ਅਸੀਂ ਇਹਦਾ ਅੰਦਾਜ਼ਾ ਨਹੀਂ ਲਾ ਸਕਦੇ, ਔਰ ਸਾਨੂੰ ਤਾਂ ਚਾਰ ਚੁਫੇਰੇ ਪਾਣੀ ਪਾਣੀ ਦਿਖਦਾ, ਔਰ ਜਿੰਨੀਆਂ ਮੋਟਰਾਂ ਦੀਆਂ ਕੋਠੀਆਂ ਜ਼ਿਮੀਂਦਾਰਾਂ ਦੀਆਂ, ਉਹਨਾਂ ਦੇ ਕੋਠੀਆਂ ਦੇ ਉੱਪਰ ਦੀ ਪਾਣੀ ਹੋ ਗਿਆ। ਤੁਸੀਂ ਇਹ ਅੰਦਾਜ਼ਾ ਲਾ ਲਓ, ਬਾਰਾਂ ਬਾਰਾਂ ਤੇਰਾਂ ਤੇਰਾਂ ਫੁੱਟ ਪਾਣੀ ਜਿੱਥੇ ਹੋ ਗਿਆ ਉੱਥੇ ਤਾਂ ਕਾਲ ਪੈਦਾ ਹੋ ਗਿਆ ਵਾ। ਨਾ ਕੋਈ ਫਸਲ, ਨਾ ਕੋਈ ਕਿਸੇ ਦਾ ਡੰਗਰ ਵੱਛਾ, ਤੇ ਨਾਲ ਮਕਾਨ ਬਚਿਆ, ਕਿਸੇ ਦੇ ਪਾੜ ਗਏ ਆ, ਕਿਸੇ ਦੇ ਪਾੜ ਜਾਣਗੇ। ਜ਼ਮੀਨਾਂ ਬਰਬਾਦ ਕਰਤੀਆਂ ਇਸ ਪਾਣੀ ਨੇ, ਕਿਤੇ ਉੱਚੀ ਹੋ ਗਈ ਤੇ ਕਿਤੇ ਨੀਵੀਂ ਹੋ ਗਈ। ਜਿਹੜਾ ਘਾਹ ਫੂਸ ਆ ਰਿਹਾ, ਲੋਕਾਂ ਦਾ ਝੋਨਾ, ਪਾਪੂਲਰ ਦਰਖਤ ਪੱਟ ਪੱਟ ਕੇ ਆ ਰਿਹਾ ਨਾ, ਇਹ ਸਾਰਾ ਤਬਾਹੀ ਦਾ ਕਾਰਨ ਹੀ ਆ। ਠੀਕ ਆ, ਕੁਝ ਕੁਦਰਤੀ ਆਫਤ ਆ, ਕੁਝ ਸਾਡੀਆਂ ਸਰਕਾਰਾਂ ਦੀ ਅਣਗਹਿਲੀ। ਅਸੀਂ ਇਹ ਵਾਰ-ਵਾਰ ਤਕੀਦ ਕਰਦੇ ਸਰਕਾਰਾਂ ਨੂੰ, ਮਿੰਨਤਾਂ ਕਰਦੇ ਆ ਕਿ ਇਸ ਪੁਲ ਦੇ ਦੋਹੀਂ ਬੰਨੀ ਲਹਿੰਦੇ ਤੇ ਚੜ੍ਹਦੇ ਦੋ ਦੋ ਤਿੰਨ ਤਿੰਨ ਕਿਲੋਮੀਟਰ ਸਾਨੂੰ ਸਰਕਾਰ ਖੋਲ੍ਹੇ ਦੇ ਦੇਵੇ, ਅਸੀਂ ਕੋਈ ਪੈਸਾ ਨਹੀਂ ਲੱਗਣ ਦਿੰਦੇ ਸਰਕਾਰ ਦਾ। ਮਿੱਟੀ ਚੁੱਕ ਹੋਈ ਐ ਐਤਕੀ, ਕਾਫੀ ਚੁੱਕ ਹੋਈ, ਉਹਦੇ ਨਾਲ ਸਾਨੂੰ ਕੁਝ ਰਾਹਤ ਮਹਿਸੂਸ ਹੋਈ ਆ, ਨਹੀਂ ਤਾਂ ਗਿੱਦੜਪਿੰਡੀ ਵਾਲਾ ਬੰਨ, ਮੰਡਾਲੇ ਵਾਲਾ ਬੰਨ ਸਾਰੇ ਹੀ ਟੁੱਟ ਜਾਣੇ ਸੀ। ਇੱਥੋਂ ਤੱਕ ਕਿ ਮਖੂ ਵਾਲੇ ਬੰਨ ਦੇ ਵੀ ਗਲ ਪਾਣੀ ਪਿਆ ਵਾ। ਜਿੰਨੀ ਮਿੱਟੀ ਇਹਦੇ 'ਚ ਰਹਿੰਦੀ ਆ, ਸਰਕਾਰ ਜਾਂ ਆਪਣੇ ਬਲਬੂਤੇ ਦੇ ਚੁਕਾਵੇ ਜਾਂ ਫਿਰ ਹਰੀ ਝੰਡੀ ਦੇ ਦੇਵੇ, ਇਲਾਕਾ ਬੰਨਾਂ ਦੇ ਪਾ ਲਵੇ, ਇਲਾਕਾ ਆਪਣੀਆਂ ਪੈਲੀਆਂ ਉੱਚੀਆਂ ਕਰ ਲਵੇ, ਰਾਹ ਬਣਾ ਲਵੇ ਜਾਂ ਆਪਣੇ ਘਰ ਉੱਚੇ ਥਾਂ ਕਰ ਲਵੇ, ਫਿਰ ਇਹਦਾ ਹੱਲ ਵਾ। ਅੱਖਾਂ ਮੀਟਿਆਂ ਤੇ ਕਬੂਤਰ ਜਿੱਦਾਂ ਬਿੱਲੀ ਨੂੰ ਬਿੱਲੀ ਆ ਕੇ ਕਬੂਤਰ ਨੂੰ ਫੜ ਲੈਂਦੀ, ਉਦਾਂ ਸਾਨੂੰ ਅਗਲੇ ਸਾਲ ਫੇਰ ਫੜੂ ਪਾਣੀ ਆ ਕੇ। ਸੋ ਅਸੀਂ ਪੁਰਜੋਰ, ਡੀਸੀ ਸਾਹਿਬ ਵੀ ਬਹੁਤ ਚੰਗੇ, ਉਹਨਾਂ ਨੂੰ ਅਸੀਂ ਧਿਆਨ 'ਚ ਲਿਆਂਦਾ ਵੀ ਆ, ਉਹਨਾਂ ਸਾਨੂੰ ਵਿਸ਼ਵਾਸ ਵੀ ਦਿਵਾਇਆ ਵਾ ਕਿ ਅਗਲੇ ਸਾਲ ਇਹ ਦੁਖਾਂਤ ਨਹੀਂ ਵਾਪਰ ਹੁੰਦਾ ਜੇਕਰ ਮੇਰੀ ਡਿਊਟੀ ਇੱਥੇ ਰਹੀ। ਸੋ ਇਸ ਵਾਸਤੇ ਪ੍ਰਸ਼ਾਸਨ ਨੂੰ ਪੁਰਜੋਰ ਇਹ ਧਿਆਨ ਦੇਣਾ ਚਾਹੀਦਾ ਕਿ ਜਿੱਥੇ ਵੀ ਕਿਸੇ ਦੇ ਮੱਥੇ ਦਰਿਆ ਲੱਗਦਾ ਵਾ, ਉਹਨਾਂ ਨੂੰ ਮਿੱਟੀ ਕੱਢ ਲੈਣ ਦੇਣੀ ਚਾਹੀਦੀ ਆ। ਇਹ ਮਤ ਸੋਚੋ ਕਿ ਵੀ ਅਸੀਂ ਇਹਨੂੰ ਆਪ ਕਿਰਾਏ ਤੇ ਕਰਾਵਾਂਗੇ, ਤੁਸੀਂ ਕਿਉਂ ਠੇਕਾ ਦੇਣਾ। ਅਸੀਂ ਤਾਂ ਕੁਝ ਜੇ ਅੱਜ ਅਸੀਂ ਪਟਾਟੀ ਕੱਢ ਕੇ, ਕਲਾਲੀ ਕੱਢ ਕੇ ਪੁਲ ਨੂੰ ਜਾਂ ਇਲਾਕੇ ਨੂੰ ਬਚਾ ਸਕਦੇ ਹਾਂ, ਫਿਰ ਅਸੀਂ ਮਿੱਟੀ ਵੀ ਕੱਢ ਸਕਦੇ ਹਾਂ।
ਜੋ ਰੇਲਵੇ ਟਰੈਕ ਇਸ ਨੂੰ ਆਪਣੇ ਚਪੇਟ ਦੇ ਵਿੱਚ ਸਤਲੁਜ ਦਰਿਆ ਨੇ ਲੈ ਲਿਆ, ਉੱਥੇ ਅਸੀਂ ਗਰਾਊਂਡ ਜ਼ੀਰੋ ਤੇ ਇਸ ਵਕਤ ਮੌਜੂਦ ਹਾਂ। ਦੇਖ ਸਕਦੇ ਹੋ ਕਿਵੇਂ ਸ਼ੂਕਦਾ ਹੋਇਆ ਪਾਣੀ ਇੱਥੋਂ ਗੁਜ਼ਰ ਰਿਹਾ ਤੇ ਇਸ ਨੂੰ ਬਚਾਉਣ ਦੇ ਲਈ ਪੁਲ ਨੂੰ ਜੋ ਕਹਿ ਸਕਦੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਐਨਡੀਆਰਐਫ ਦੇ ਅਧਿਕਾਰੀ ਵੀ ਲੱਗੇ ਹੋਏ ਨੇ ਤੇ ਨਾਲ ਪਿੰਡਾਂ ਵਾਲੇ ਵੀ ਇੱਥੇ ਆ ਕੇ ਇਹਨਾਂ ਦਾ ਸਹਿਯੋਗ ਕਰ ਰਹੇ ਨੇ। ਦੇਖ ਸਕਦੇ ਹੋ ਕਿਵੇਂ ਇਸ ਪੁਲ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਇਹ ਪਾਣੀ ਸ਼ੂਕਦਾ ਹੋਇਆ ਆ ਰਿਹਾ। ਸਾਡੇ ਨਾਲ ਐਨਡੀਆਰਐਫ ਦੇ ਟੀਮ ਅਧਿਕਾਰੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿਵੇਂ ਜੋ ਹੈ ਇਹ ਪੁਲ ਖਤਰੇ ਦੇ ਵਿੱਚ ਪੈਂਦਾ ਤੇ ਕਿਸ ਤਰੀਕੇ ਦੇ ਨਾਲ ਹੁਣ ਇਸ ਨੂੰ ਬਚਾਉਣ ਦੀ ਜਦੋਜਹਿਦ ਜਾਰੀ ਹੈ। ਤਾਂ ਸਾਡੇ ਨਾਲ ਅਧਿਕਾਰੀ ਨੇ। ਸਰ, ਕਿਵੇਂ ਕਿੰਨੇ ਜਣੇ ਇੱਥੇ ਕੰਮ ਕਰ ਰਹੇ ਨੇ ਇਸ ਪੁਲ ਨੂੰ ਬਚਾਉਣ ਦੇ ਲਈ?
सर, कल डी सी सर के माध्यम से हमें पता चला कि गिद्दड़ पिंडी सतलुज रिवर के ऊपर जो रेलवे ब्रिज है, वहाँ पर हमें सेफ्टी प्रदान करनी है। प्रशासन यहाँ पर जो यहाँ बूटी इकट्ठी हो गई थी उनको दूर करने का प्रयास कर रहा था, तो उनको सेफ्टी प्रदान करने के लिए प्रशासन द्वारा एन डी आर एफ से एक टीम की रिक्विजिशन दी गई। तो उस रिक्विजिशन के आधार पर हमारी पूरी एक टीम यहाँ पर पूरे प्रशासन के लोगों के, जो रेलवे के कर्मचारी यहाँ लगे हुए हैं, प्रशासन के लोग लगे हुए हैं या फिर जो गांव के लोग लगे हुए हैं, उनको सेफ्टी प्रदान करने के लिए जितने भी हमारे सुरक्षा मानक होते हैं, सुरक्षा मापदंडों का पूरा ध्यान रखते हुए रोप रेस्क्यू टेक्निक के माध्यम से कैराबिनर का प्रयोग किया जा रहा है। सभी को लाइफ जैकेट के बिना दरिया के पास नहीं जाने दिया जा रहा है। इन
ਪੁਲ ਪੂਰਾ ਖਤਰੇ ਦੇ ਵਿੱਚ ਹੈ ਜੀ ਇਹ ਹੁਣ?
जी, कल यहाँ इस दरिया का जो फ्लो था वो तकरीबन दो लाख क्यूसक के लगभग था। आज यहाँ दरिया थोड़ी एक फीट के लगभग कम हुई है, लेकिन खतरे के बीच में जिस पर खतरा तो पानी में हमेशा रहता ही है, जैसे आप सभी को पता है, लेकिन सुरक्षा मानकों के मापदंडों को पूरा ध्यान में रखते हुए इन सभी को सेफ्टी प्रदान करने का हमारी टीम पूरा प्रयास कर रही है। इसके लिए हमारे पूरे तीस बंदे, पूरी एक टीम यहाँ पर लगी हुई है।
ਜਿਸ ਤਰੀਕੇ ਦੇ ਨਾਲ ਅਧਿਕਾਰੀਆਂ ਦੀ ਵੀ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਜਾਨ ਖਤਰੇ ਦੇ ਵਿੱਚ ਪਾ ਕੇ ਇਸ ਪੁਲ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਕਹਿ ਸਕਦੇ ਹਾਂ ਕਿ ਇਹਨਾਂ ਨੂੰ ਪੂਰੀ ਹੱਲਾਸ਼ੇਰੀ ਤੁਹਾਡੇ ਵੱਲੋਂ ਫਿਰ ਦਿੱਤੀ ਜਾਂਦੀ ਹੈ।
देखो जी, इस पुल पे ये पानी, जो ये बोटी है, ये पानी के बीच में हिंड्रेंस पैदा कर रही थी, ऑब्स्ट्रक्शन पैदा कर रही थी। इसके बाद थोड़ा सा फ्लो में दिक्कत आ रही थी। उस फ्लो को दूर करने के लिए प्रशासन इसमें लगा हुआ है ताकि इस फ्लो को स्मूथ बनाया जा सके और ये पानी बिल्कुल जिस जिस हिसाब से, जिस स्पीड से पीछे से आ रहा है, उसी स्पीड से आगे जा सके, और हम इसी में प्रशासन का मदद कर रहे हैं।
ਜੇਕਰ ਪਾਣੀ ਇਸੇ ਤਰੀਕੇ ਦੇ ਨਾਲ ਇੱਥੇ ਇਹਨੂੰ ਡਾਫ ਲੱਗਦੀ ਰਹੀ ਤਾਂ ਕਿਤੇ ਨਾ ਕਿਤੇ ਫਿਰ ਇਹ ਪੁਲ ਖਤਰੇ ਦੇ ਵਿੱਚ ਆ ਸਕਦਾ।
पुल को इतना इससे खतरा नहीं था, इस बारे में ज़्यादा प्रशासन ही बता पाएगा, लेकिन थोड़ा सा फ्लो में दिक्कत आ रही थी, लेकिन जिस हिसाब से काम चल रहा है उम्मीद है कि ये बहुत जल्द पड़ जाएगा।
ਕਿਉਂਕਿ ਜਿਸ ਤਰੀਕੇ ਦੇ ਨਾਲ ਪਿੱਛੋਂ ਪਾਣੀ ਦਾ ਫਲੋ ਆ ਰਿਹਾ ਹੈ, ਮੂਹਰੇ ਅੱਗੇ ਡਾਫ ਲੱਗ ਰਹੀ ਹੈ, ਜੇਕਰ ਐਵੇਂ ਡਾਫ ਲੱਗਦੀ ਗਈ ਆ, ਇਹਨੂੰ ਕਲੀਅਰ ਨਾ ਕੀਤਾ ਗਿਆ ਤਾਂ ਸ਼ਾਇਦ ਕਿਤੇ ਨਾ ਕਿਤੇ ਖਤਰਾ ਤਾਂ ਜ਼ਰੂਰ ਇਸ ਪੁਲ ਨੂੰ ਹੋਏ ਸਕਦਾ।
ये।
ਡਾਫ ਆਪਾਂ ਲੱਗਣ ਨਹੀਂ ਦੇਣੀ। ਹਾਂਜੀ, ਜੋ ਮਰਜ਼ੀ ਹੋ ਗਏ, ਨੌਜਵਾਨਾਂ ਵਿੱਚ ਇੰਨਾ ਜੋਸ਼ ਆ, ਇੰਨੀ ਮਹਾਰਾਜ ਦੀ ਕਿਰਪਾ, ਇਲਾਕੇ ਦੇ ਜਿੰਨੇ ਵੀ ਨੌਜਵਾਨ ਆ ਨਾ, ਮੈਂ ਜਿੰਨੇ ਜਿਹੜੇ ਪਹੁੰਚੇ ਉਹਨਾਂ ਦਾ ਧੰਨਵਾਦ ਕਰਦਾ, ਜਿਹੜੇ ਨਹੀਂ ਪਹੁੰਚੇ ਉਹਨਾਂ ਨੂੰ ਅਪੀਲ ਕਰਦਾ ਵੀ ਇੱਥੇ ਪਹੁੰਚਣਾ, ਆਪਣੇ ਹੱਥੀਂ ਆਪਣਾ ਕਾਰਜ ਆਪੇ ਹੀ ਸਵਾਰੀਏ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਸੱਚੇ ਪਾਤਸ਼ਾਹ ਦੀ ਐਸੀ ਰਹਿਮਤ, ਐਸੀ ਕਿਰਪਾ ਹੋਈ ਹੈ, ਨੌਜਵਾਨ ਜਿੰਨੇ ਵੀ ਆਏ ਪੂਰੇ ਦਿਲੋਂ ਕੰਮ ਕਰਦੇ ਆ, ਨਾ ਕਿ ਪੈਸੇ ਵਾਸਤੇ ਕਰ ਰਹੇ, ਨੋ, ਆਪਣੇ ਦਿਲੋਂ ਕੰਮ ਕਰ ਰਹੇ। ਸਾਡਾ ਇਲਾਕਾ ਅਸੀਂ ਬਚਾਉਣਾ ਵਾ। ਚੜ੍ਹਦੀ ਕਲਾ ਦੇ ਜਕਾਰੇ ਛੱਡ ਛੱਡ ਕੇ ਕਲਗੀਧਰ ਪਾਤਸ਼ਾਹ ਦੇ ਗੁੰਜਾਂ ਦੇ ਨਾਲ ਤੇ ਇਹ ਮੁੱਢਾਂ ਦੇ ਮੁੱਢ ਵਿੱਚੋਂ ਕੱਢ ਰਿਹਾ, ਪਿੱਪਲਾਂ ਦੇ ਪਿੱਪਲ ਕੱਢ ਰਿਹਾ, ਤੇ ਜਿਹੜੇ ਹੈਗੇ ਆ ਪਪੂਲਰ ਉਹ ਕਾਫੀ ਫਸੇ ਸੀ, ਉਹ ਵੀ ਕੱਢ ਰਹੇ ਨੇ।
ਬਾਬਾ ਜੀ, ਪਾਣੀ ਜਿਸ ਤਰੀਕੇ ਦੇ ਨਾਲ ਸ਼ੂਕਦਾ ਆ ਰਿਹਾ, ਇਸ ਦੇ ਵਿੱਚ ਵੀ ਪੂਰਾ ਜਾਨ ਦੀ ਪਰਵਾਹ ਕੀਤੇ ਬਿਨਾਂ ਚੜ੍ਹਦੀਕਲਾ। ਦੇਖੋ ਪਾਣੀ ਪਾਣੀ ਦਾ ਫਲੋ ਵੀ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜ਼ਿਆਦਾ ਵਾਧਾ ਹੀ ਜਾ ਰਿਹਾ, ਸ਼ੂਕ ਦਾ ਪਾਣੀ ਆ ਰਿਹਾ।
ਤੁਹਾਡੇ ਚੈਨਲ ਦਾ ਧੰਨਵਾਦ।
ਤੁਸੀਂ ਪਾਣੀ ਦੀ ਆਵਾਜ਼ ਵੀ ਇੱਥੇ ਸੁਣ ਸਕਦੇ ਹੋਵੋਗੇ ਕਿਵੇਂ ਸ਼ੂ ਸ਼ੂ ਕਰਦਾ ਹੋਇਆ ਪਾਣੀ ਇੱਥੋਂ ਲੰਘ ਰਿਹਾ। ਫਿਰ ਵੀ ਇਹ ਐਨਡੀਆਰਐਫ ਦੇ ਅਧਿਕਾਰੀ ਕਹਿ ਸਕਦੇ ਹਾਂ ਤੇ ਨਾਲ ਨਾਲੇ ਪਿੰਡਾਂ ਵਾਲੇ, ਇਹਨਾਂ ਦੇ ਜਜ਼ਬੇ ਨੂੰ ਸਲਾਮ ਹੈ, ਜਿਸ ਤਰੀਕੇ ਦੇ ਨਾਲ ਇਹ ਆਪਣੀ ਜਾਨ ਖਤਰੇ ਦੇ ਵਿੱਚ ਪਾ ਕੇ ਕਿਤੇ ਨਾ ਕਿਤੇ ਇਸ ਪੁਲ ਨੂੰ ਬਚਾਉਣ ਦੇ ਵਿੱਚ ਲੱਗੇ ਹੋਏ ਨੇ। ਦੇਖ ਸਕਦੇ ਹੋ ਕਿਵੇਂ ਇਹਨਾਂ ਦੇ ਵੱਲੋਂ ਪੂਰਾ ਕਹਿ ਸਕਦੇ ਹਾਂ ਕਿ ਹੰਬਲਾ ਮਾਰਿਆ ਜਾ ਰਿਹਾ ਤਾਂ ਕਿ ਇਸ ਦਾ ਜੋ ਰੋਕਾਂ ਲੱਗਦੀਆਂ ਨੇ ਇਸ ਪੁਲ ਦੇ ਵਿੱਚ ਉਸ ਨੂੰ ਕਲੀਅਰ ਕੀਤਾ ਜਾਵੇ ਤੇ ਪੁਲ ਨੂੰ ਸੇਵ ਕੀਤਾ ਜਾਵੇ। ਸਾਡੇ ਨਾਲ ਇੱਥੇ ਨਾਲ ਐਨਡੀਆਰਐਫ ਦੇ ਅਧਿਕਾਰੀ ਵੀ ਮੌਜੂਦ ਨੇ, ਨਾਲ ਪਿੰਡਾਂ ਵਾਲੇ ਵੀ ਮੌਜੂਦ ਨੇ। ਬਾਈ ਜੀ, ਕਿੰਨੇ ਕੁ ਲੋਕ ਇੱਥੇ ਹੋਰ ਆਏ ਹੋਏ ਨੇ?
ਇੱਥੇ ਵੀਰ ਜੀ ਤਕਰੀਬਨ ਮੇਰਾ ਇਲੈਕਟ੍ਰੀਸ਼ਨ ਦਾ ਵਾ ਲਹਿਰੀ ਇਲੈਕਟ੍ਰੋਨਿਕਸ, ਮੇਰੇ ਦਸ ਬੰਦੇ ਮੇਰੇ ਲਾਭ ਦੇ ਲੱਗੇ ਪਏ ਆ। ਹੋਰ ਵੀ ਕਾਫੀ ਪਿੰਡ ਦੇ ਨੌਜਵਾਨ ਵੀ ਆਏ ਪਏ ਆ। ਸਾਡੇ ਆਗੂ ਜਿੱਦਾਂ ਪੰਚਾਇਤ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਸਮੁੱਚਾ ਇਲਾਕਾ ਰਲ ਮਿਲ ਕੇ ਇਹ ਸੇਵਾਵਾਂ ਨਿਭਾ ਰਿਹਾ ਹੈ। ਉਹ ਜਿੰਨਾ ਹੋ ਸਕਦਾ ਕਹਿੰਦੇ ਹਰੇਕ ਕੋਈ ਆਪੋ ਆਪਣਾ ਯੋਗਦਾਨ ਕਰ ਰਿਹਾ ਵਾ। ਤੇ ਮਹਾਰਾਜ ਦੀ ਐਸੀ ਕਿਰਪਾ ਵਾ ਵੀ ਕਹਿੰਦੇ ਕਿਤੇ ਜੰਗਲ 'ਚ ਅੱਗ ਲੱਗੀ ਸੀਗੀ, ਉਹ ਚਿੜੀ ਜਿਹੜੀ ਚਿੜੀ ਆ ਨਾ ਚੁੰਝਾਂ ਭਰ ਭਰ ਕੇ ਉੱਪਰ ਪਾਣੀ ਪਾਵੇ, ਉਹਨਾਂ ਨੇ ਬਾਕੀਆਂ ਪੰਛੀਆਂ ਨੇ ਉਹਨੂੰ ਮਜ਼ਾਕ ਕੀਤਾ, ਚਿੜੀਏ ਤੇਰੇ ਚੁੰਝਾਂ ਭਰ ਭਰ ਕੇ ਪਾਣੀ ਪਾਉਣ ਨਾਲ ਅੱਗ ਨਹੀਂ ਬੁਝਣੀ। ਉਹ ਕਹਿੰਦੀ ਠੀਕ ਆ, ਅੱਗ ਬੁਝੇ ਚਾਹੇ ਨਾ ਬੁਝੇ, ਪਰ ਆਉਣ ਵਾਲੀਆਂ ਪੁਸ਼ਤਾਂ ਦੇ ਵਿੱਚ ਮੇਰਾ ਨਾਂ ਤਾਂ ਹੋਊ। ਠੀਕ ਆ, ਮੈਂ ਯਤਨ ਕੀਤਾ, ਮੈਂ ਉਦਮ ਕੀਤਾ, ਮੈਂ ਉਪਰਾਲਾ ਕੀਤਾ। ਸੋ ਮੈਂ ਬੇਨਤੀ ਕਰਦਾ ਜਿੰਨੇ ਵੀ ਇਲਾਕੇ ਦੇ ਨੌਜਵਾਨ ਉਹ ਦਿਲੋਂ ਤੁਰੋ, ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਤਕਰੀਬਨ ਅੱਧਿਓਂ ਜ਼ਿਆਦਾ ਆਪਾਂ ਪੁਲ ਸਾਫ਼ ਕਰ ਚੁੱਕੇ ਹਾਂ, ਥੋੜਾ ਬਹੁਤਾ ਰਹਿ ਗਿਆ ਵਾ। ਤੇ ਗੁਰੂ ਸਾਹਿਬ ਐਸੀ ਕਿਰਪਾ ਕਰਨ ਅੱਜ ਸਾਡੇ ਵਿੱਚ ਇੰਨਾ ਕੁ ਜਜ਼ਬਾ ਵੀ ਅਸੀਂ ਸਾਰੇ ਦਾ ਸਾਰਾ ਕੰਮ ਕੰਪਲੀਟ ਕਰੀਏ, ਇਹਨੂੰ ਫਿਨਿਸ਼ ਕਰੀਏ, ਵੀ ਮੁੜ ਕੇ ਨੌਬਤ ਨਾ ਆਵੇ, ਮੁੜ ਕੇ ਡਾਫ ਨਾ ਲੱਗੇ।
ਬਿਲਕੁਲ, ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਪੰਜਾਬ ਦੀ ਚੜ੍ਹਦੀਕਲ੍ਹਾ ਦੀ, ਇਹ ਪੰਜਾਬ ਦਾ ਖੂਨ ਹੈ। ਦੇਖ ਸਕਦੇ ਹੋ ਕਿਵੇਂ ਆਪਣੀ ਜਾਨ ਖਤਰੇ ਦੇ ਵਿੱਚ ਪਾ ਕੇ ਇਸ ਪੁਲ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਲੋਕ ਆਸੇ-ਪਾਸੇ ਦੇ ਪਿੰਡਾਂ ਵਾਲੇ ਇੱਥੇ ਲੱਗੇ ਹੋਏ ਨੇ, ਨੌਜਵਾਨ ਲੱਗੇ ਹੋਏ ਨੇ, ਬਜ਼ੁਰਗ ਲੱਗੇ ਹੋਏ ਨੇ ਤੇ ਮਾਈਆਂ ਦਾ ਵੀ ਪੂਰਾ ਸਹਿਯੋਗ ਇੱਥੇ ਕੀਤਾ ਜਾ ਰਿਹਾ ਤਾਂ ਕਿ ਇਸ ਇਲਾਕੇ ਦੇ ਵਿੱਚ ਕੋਈ ਮਾਰ ਹੋਰ ਨਾ ਪਾਣੀ ਮਾਰ ਸਕੇ। ਤਾਂ ਬਾਈ ਜੀ, ਕਹਿ ਸਕਦੇ ਹਾਂ ਕਿ ਬੀਬੀਆਂ ਵੀ ਇੱਥੇ ਨਾਲ ਖੜਦੀਆਂ ਨੇ ਮੋਢੇ ਨਾਲ ਮੋਢਾ ਜੋੜ ਕੇ।
ਬੀਬੀਆਂ ਦਾ ਇੰਨਾ ਧੰਨਵਾਦ, ਉਹ ਪ੍ਰਸ਼ਾਦੇ ਪਕਾ ਪਕਾ ਕੇ ਭੇਜ ਰਹੀਆਂ, ਗੁਰਦੁਆਰਾ ਦੀ ਕਮੇਟੀ ਦਾ ਧੰਨਵਾਦ ਆ, ਚਾਹ ਪਾਣੀ ਦਾ ਲੰਗਰ ਸਾਰਾ ਕੁਝ ਹੀ ਆ ਰਿਹਾ ਵਾ। ਉਹ ਸਮੁੱਚੀ ਸੰਗਤ ਸਹਿਯੋਗ ਕਰ ਰਹੀ ਆ, ਸਮੁੱਚਾ ਇਲਾਕਾ।
ਇੱਥੇ ਮੇਰੇ ਮਗਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਵੱਡਾ ਰੇਲਵੇ ਟਰੈਕ ਜੋ ਹੈ ਕਿਸ ਤਰੀਕੇ ਦੇ ਨਾਲ ਸਤਲੁਜ ਦਰਿਆ ਦੇ ਵਿੱਚ ਡੁੱਬਦਾ ਹੋਇਆ ਦਿਖਾਈ ਦੇ ਰਿਹਾ। ਵੱਡੀਆਂ ਵੱਡੀਆਂ ਛੱਲਾਂ ਪਾਣੀ ਦੀਆਂ ਇਸ ਨੂੰ ਆਪਣੇ ਨਾਲ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਡੁਬੋਂਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਤਾਂ ਰੇਲਵੇ ਟਰੈਕ ਜਿੱਥੇ ਇੱਕ ਹਫ਼ਤੇ ਤੋਂ ਇਸੇ ਤਰੀਕੇ ਦੇ ਨਾਲ ਪਾਣੀ ਦੇ ਵਿੱਚ ਡੁੱਬ ਕੇ ਚੱਲਦਾ ਹੋਇਆ ਨਜ਼ਰ ਆ ਰਿਹਾ, ਜਿਸ ਤੋਂ ਬਾਅਦ ਇੱਥੋਂ ਟ੍ਰੇਨ ਨੂੰ ਵੀ ਹਾਲਾਂਕਿ ਬੰਦ ਕਰ ਦਿੱਤਾ ਗਿਆ, ਕਿਉਂਕਿ ਵੱਡਾ ਪੁਲ ਇਹ ਜੋ ਹੈ ਰੇਲਵੇ ਟਰੈਕ ਹੈ ਇਹ ਖਤਰੇ ਦੇ ਵਿੱਚ ਦਿਖਾਈ ਦੇ ਰਿਹਾ। ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਉੱਥੇ ਜੋ ਕਰਮਚਾਰੀ ਵੀ ਲੱਗੇ ਹੋਏ ਨੇ ਮੁਲਾਜ਼ਮਾਂ ਦੇ ਵੱਲੋਂ ਇਸ ਤੇ ਜੋ ਹੈ ਕਹਿ ਕਹਿ ਸਕਦੇ ਹਾਂ ਕਿ ਬਚਤ ਕਰਨ ਦੀ ਕੋਸ਼ਿਸ਼ ਕੀਤੀ ਜਾ ਸਕਦੀ ਜਾ ਰਹੀ ਹੈ ਕਿ ਤਾਂ ਕਿ ਕੋਈ ਵੀ ਜੋ ਹੈ ਨੁਕਸਾਨ ਇੱਥੇ ਨਾ ਹੋ ਸਕੇ। ਵੱਡੀ ਗਿਣਤੀ ਦੇ ਵਿੱਚ ਇੱਥੇ ਇਸ ਤੇ ਜੋ ਕੰਮ ਵੀ ਚੱਲ ਰਿਹਾ, ਦੇਖ ਸਕਦੇ ਹੋ ਕਿਸ਼ਤੀਆਂ ਦੇ ਨਾਲ ਜੋ ਹੈ ਇਸ ਪੁਲ ਨੂੰ ਕਿਤੇ ਨਾ ਕਿਤੇ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇਹ ਜਲੰਧਰ ਤੇ ਨਾਲ ਨਾਲ ਫਿਰੋਜ਼ਪੁਰ ਨੂੰ ਜੋੜਨ ਵਾਲਾ ਰੇਲਵੇ ਟਰੈਕ ਹੈ ਜਿੱਥੇ ਇਹ ਪੁਲ ਬਣਿਆ ਹੋਇਆ। ਤਾਂ ਸਤਲੁਜ ਦਰਿਆ ਇਸ ਇਲਾਕੇ ਦੇ ਵਿੱਚ ਵੱਡੀ ਮਾਰ ਮਾਰਦਾ ਹੋਇਆ ਦਿਖਾਈ ਦੇ ਰਿਹਾ। ਪਾਣੀ ਦੀ ਰਫ਼ਤਾਰ ਤੁਸੀਂ ਚੈੱਕ ਕਰ ਸਕਦੇ ਹੋ, ਕਿੰਨੀ ਤੇਜ਼ ਰਫ਼ਤਾਰ ਦੇ ਨਾਲ ਪਾਣੀ ਇੱਥੋਂ ਗੁਜ਼ਰਦਾ ਹੋਇਆ ਦਿਖਾਈ ਦੇ ਰਿਹਾ, ਜਿਸ ਨੇ ਇਸ ਰੇਲਵੇ ਟਰੈਕ ਨੂੰ ਵੀ, ਰੇਲਵੇ ਪੁਲ ਨੂੰ ਵੀ ਆਪਣਾ ਨਿਸ਼ਾਨਾ ਬਣਾ ਲਿਆ। ਦੇਖ ਸਕਦੇ ਹੋ ਕਿਵੇਂ ਇਸ ਦੇ ਉੱਪਰ ਦੀ ਪਾਣੀ ਇਹ ਚੱਲਦਾ ਹੋਇਆ ਦਿਖਾਈ ਦੇ ਰਿਹਾ। ਤੇ ਉਸ ਤੋਂ ਬਾਅਦ ਇੱਕ ਹਫ਼ਤੇ ਤੋਂ ਇੱਥੋਂ ਜੋ ਹੈ ਟ੍ਰੇਨ ਨੂੰ ਲੰਘਣ ਤੋਂ ਵੀ ਬੰਦ ਕਰ ਦਿੱਤਾ ਗਿਆ, ਕਿਉਂਕਿ ਕਿਤੇ ਨਾ ਕਿਤੇ ਲੋਕਾਂ ਦੀ ਜਾਨ ਨੂੰ ਵੀ ਖਤਰਾ ਬਣਦਾ ਜਾ ਰਿਹਾ ਸੀ। ਉਸ ਦੇ ਕਰਕੇ ਫਿਰ ਟ੍ਰੇਨ ਬੰਦ ਕਰ ਦਿੱਤੀ ਗਈ ਜਿਹੜੀ ਜਲੰਧਰ ਤੋਂ ਫਿਰੋਜ਼ਪੁਰ ਨੂੰ ਜਾਂਦੀ ਸੀ। ਤਾਂ ਇਸ ਦੇ ਪੁਲ ਦੇ ਇਸ ਵਾਲੀ ਸਾਈਡ ਜੋ ਜਲੰਧਰ ਦਾ ਇਲਾਕਾ ਤੇ ਪੁਲ ਦੀ ਦੂਜੀ ਸਾਈਡ ਫਿਰੋਜ਼ਪੁਰ ਦਾ ਇਲਾਕਾ ਤੁਸੀਂ ਦੇਖ ਸਕਦੇ ਹੋ, ਜਿੱਥੋਂ ਇਹ ਜੋ ਹੈ ਟ੍ਰੇਨ ਗੁਜ਼ਰਦੀ ਸੀਗੀ। ਪੁਲ ਸੀਗਾ ਸਤਲੁਜ ਦਰਿਆ ਦੇ ਉੱਪਰ ਦੀ, ਤਾਂ ਉਸ ਤੇ ਦੇਖ ਸਕਦੇ ਹੋ ਕਿ ਉੱਪਰ ਦੀ ਪਾਣੀ ਚੱਲਦਾ ਹੋਇਆ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਿਹਾ। ਕਿਤੇ ਨਾ ਕਿਤੇ ਲੋਕਾਂ ਦੀ ਜਾਨ ਨੂੰ ਖਤਰੇ ਦੇ ਵਿੱਚ ਦੇਖ ਕੇ ਪ੍ਰਸ਼ਾਸਨ ਦੇ ਵੱਲੋਂ ਫੈਸਲਾ ਲਿਆ ਗਿਆ, ਇੱਥੋਂ ਟ੍ਰੇਨ ਨੂੰ ਹੁਣ ਬੰਦ ਕਰ ਦਿੱਤਾ ਗਿਆ। ਇੱਕ ਹਫ਼ਤਾ ਹੋ ਗਿਆ ਟ੍ਰੇਨ ਬੰਦ ਕੀਤੀ ਹੋਈ ਹੈ। ਤੇ ਤੁਸੀਂ ਮੌਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪਾਣੀ ਤੇਜ਼ ਰਫ਼ਤਾਰ ਦੇ ਵਿੱਚ ਇੱਥੇ ਚੱਲਦਾ ਹੋਇਆ ਦਿਖਾਈ ਦੇ ਰਿਹਾ। ਪਾਣੀ ਦੀ ਸਪੀਡ ਤੁਸੀਂ ਚੈੱਕ ਕਰੋ, ਬੜੀਆਂ ਹੀ ਖੌਫਨਾਕ ਤੇ ਡਰਾਵਣੀਆਂ ਪਾਣੀ ਦੀਆਂ ਤਸਵੀਰਾਂ ਤੁਹਾਨੂੰ ਦਿਖਾਈ ਦਿੰਦੀਆਂ ਹੋਣਗੀਆਂ, ਕਿੰਨੀ ਸਪੀਡ ਦੇ ਨਾਲ ਉੱਚੀ ਉੱਚੀ ਛੱਲਾਂ ਮਾਰਦਾ ਹੋਇਆ ਪਾਣੀ ਇਹ ਦਿਖਾਈ ਦੇ ਰਿਹਾ। ਤਾਂ ਜਲੰਧਰ ਦੇ ਗਿੱਦੜਪਿੰਡੀ ਇਲਾਕੇ ਦਾ ਇਹ ਜੋ ਹੈ ਰੇਲਵੇ ਬ੍ਰਿਜ ਹੈ ਜਿੱਥੋਂ ਟ੍ਰੇਨ ਲੰਘਦੀ ਸੀਗੀ ਜਿਹੜੀ ਫਿਰੋਜ਼ਪੁਰ ਤੋਂ ਜਲੰਧਰ ਨੂੰ ਚੱਲਦੀ ਸੀ। ਤਾਂ ਪਾਣੀ ਦਾ ਜ਼ਿਆਦਾ ਵਹਾਅ ਹੋਣ ਕਰਕੇ ਸਤਲੁਜ ਦੇ ਵਿੱਚ ਦੇਖ ਸਕਦੇ ਹੋ ਕਿ ਇਸ ਪੁਲ ਦੇ ਉੱਪਰ ਦੀ ਪਾਣੀ ਚੱਲਣਾ ਸ਼ੁਰੂ ਹੋ ਗਿਆ, ਜਿਸ ਤੋਂ ਬਾਅਦ ਹੁਣ ਇੱਥੇ ਕਰਮਚਾਰੀਆਂ ਦੇ ਵੱਲੋਂ ਕੰਮ ਵੀ ਮੌਕੇ ਤੇ ਦੇਖ ਸਕਦੇ ਹੋ ਕਿ ਕਿਵੇਂ ਕੀਤਾ ਜਾ ਰਿਹਾ ਤਾਂ ਕਿ ਇਸ ਪੁਲ ਨੂੰ ਬਚਾ ਲਿਆ ਜਾਵੇ, ਇਸ ਪੁਲ ਤੇ ਕੋਈ ਖਤਰਾ ਨਾ ਆ ਸਕੇ, ਕਿਉਂਕਿ ਜਿਸ ਤਰੀਕੇ ਦੇ ਨਾਲ ਪਿਛਲੇ ਇੱਕ ਹਫ਼ਤੇ ਤੋਂ ਇੱਥੇ ਇਹ ਪੁਲ ਡੁਬੋ ਰੱਖਿਆ, ਇਸ ਟਰੈਕ ਨੂੰ ਡੁਬੋ ਰੱਖਿਆ ਪਾਣੀ ਨੇ, ਤੇ ਉਸ ਤੋਂ ਬਾਅਦ ਕਿਤੇ ਨਾ ਕਿਤੇ ਖਤਰਾ ਇਸ ਤੇ ਪੁਲ ਤੇ ਵੱਡਾ ਮੰਡਰਾਉਂਦਾ ਹੋਇਆ ਨਜ਼ਰ ਆ ਰਿਹਾ। ਤਸਵੀਰਾਂ ਤੁਹਾਨੂੰ ਸਿੱਧੀਆਂ ਪ੍ਰੋ ਪੰਜਾਬ ਤੇ ਇਸ ਵਕਤ ਦੀਆਂ ਦਿਖਾ ਰਿਹਾ, ਜਿੱਥੇ ਵੱਡਾ ਰੇਲਵੇ ਟਰੈਕ ਇਹ ਖਤਰੇ ਦੇ ਵਿੱਚ ਦਿਖਾਈ ਦੇ ਰਿਹਾ, ਜਿਸ ਦੇ ਉੱਪਰ ਦੀ ਸਤਲੁਜ ਦਾ ਪਾਣੀ ਚੱਲਦਾ ਹੋਇਆ ਤੁਸੀਂ ਦੇਖ ਸਕਦੇ ਹੋ ਕਿਵੇਂ ਨੱਕੋ ਨੱਕ ਭਰ ਕੇ ਸਤਲੁਜ ਦਰਿਆ ਜੋ ਹੈ ਕਈ ਪਿੰਡ ਡੁਬੋ ਚੁੱਕਿਆ। ਤੇ ਹੁਣ ਕਿਤੇ ਨਾ ਕਿਤੇ ਇਹ ਰੇਲਵੇ ਟਰੈਕ ਵੀ ਤੁਸੀਂ ਦੇਖ ਪਾ ਰਹੇ ਹੋ ਕਿ ਖਤਰੇ ਦੇ ਵਿੱਚ ਦਿਖਾਈ ਤੁਹਾਨੂੰ ਦੇ ਰਿਹਾ ਹੋਵੇਗਾ, ਜਿੱਥੇ ਪਾਣੀ ਦੀ ਸਪੀਡ ਬੜਾ ਸ਼ੂਕ ਦਾ ਪਾਣੀ ਆ ਰਿਹਾ ਤੇ ਨਾਲ ਨਾਲ ਟ੍ਰੇਨ ਨੂੰ ਵੀ ਹੁਣ ਇੱਥੇ ਲੋਕਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਬੰਦ ਕਰ ਦਿੱਤਾ ਗਿਆ, ਕਿਉਂਕਿ ਜਲੰਧਰ ਤੋਂ ਫਿਰੋਜ਼ਪੁਰ ਟ੍ਰੇਨ ਚੱਲਦੀ ਸੀ ਤਾਂ ਉਸ ਤੋਂ ਬਾਅਦ ਜਦੋਂ ਪਾਣੀ ਦਾ ਵਹਾਅ ਜ਼ਿਆਦਾ ਆਉਂਦਾ, ਪੁਲ ਦੇ ਦੇਖ ਸਕਦੇ ਹੋ ਕਿ ਕਿਵੇਂ ਉੱਪਰ ਦੀ ਪਾਣੀ ਜਦੋਂ ਚੱਲਦਾ ਤੇ ਉਸ ਤੋਂ ਬਾਅਦ ਫਿਰ ਲੋਕਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਇੱਥੇ ਇਸ ਟ੍ਰੇਨ ਨੂੰ ਵੀ ਹਲੇ ਬੰਦ ਕੀਤਾ ਗਿਆ ਤੇ ਉਸ ਤੋਂ ਬਾਅਦ ਜਦੋਂ ਪਾਣੀ ਦਾ ਪੱਧਰ ਘਟੇਗਾ ਤੇ ਉਸ ਤੋਂ ਬਾਅਦ ਇੱਥੇ ਜੋ ਟ੍ਰੇਨ ਨੂੰ ਦੁਬਾਰਾ ਤੋਂ ਬਹਾਲ ਕੀਤਾ ਜਾਵੇਗਾ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਾਣੀ ਦਾ ਤੁਸੀਂ ਇਹ ਖੌਫਨਾਕ ਮੰਜ਼ਰ ਅਜਿਹਾ ਪਹਿਲਾਂ ਕਦੇ ਨਹੀਂ ਦੇਖਿਆ ਹੋਵੇਗਾ, ਜਿਵੇਂ ਇਸ ਤਰੀਕੇ ਦੇ ਨਾਲ ਇਸਨੇ ਜੋ ਹੈ ਟ੍ਰੇਨ ਦੇ ਕਹਿ ਸਕਦੇ ਹਾਂ ਕਿ ਪੁਲ ਨੂੰ ਵੀ, ਟ੍ਰੇਨ ਦੀ ਟਰੈਕ ਨੂੰ ਵੀ ਆਪਣੀ ਚਪੇਟ ਦੇ ਵਿੱਚ ਲਿਆ। ਕਿਵੇਂ ਪਾਣੀ ਦਾ ਤੁਸੀਂ ਦੇਖ ਸਕਦੇ ਹੋ, ਦਵਿੰਦਰੋ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ, ਕਿਵੇਂ ਪਾਣੀ ਜੋ ਹੈ ਛੱਲਾਂ ਮਾਰਦਾ ਹੋਇਆ ਉਸ ਟਰੈਕ ਦੇ ਉੱਪਰ ਦੀ ਲੰਘਦਾ ਹੋਇਆ ਦਿਖਾਈ ਦੇ ਰਿਹਾ। ਉਸ ਤਸਵੀਰ ਨੂੰ ਜੋ ਹੈ ਜ਼ੂਮ ਕਰਕੇ ਜ਼ਰੂਰ ਦਿਖਾ ਦਿੱਤਾ ਜਾਵੇ। ਮੌਕੇ ਦੀ ਤਸਵੀਰ ਜੋ ਗਿੱਦੜ ਪਿੰਡੀ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਜਲੰਧਰ ਦਾ ਇਹ ਪਿੰਡ ਹੈ ਜਿਹੜਾ ਕਹਿ ਸਕਦੇ ਹਾਂ ਕਿ ਨਾਲ ਬਿਲਕੁਲ ਇਸ ਦੇ ਪਰਲੀ ਸਾਈਡ ਫਿਰੋਜ਼ਪੁਰ ਲੱਗਦਾ, ਇਸ ਸਾਈਡ ਜਲੰਧਰ ਹੈ। ਤਾਂ ਇਹ ਜਲੰਧਰ ਵਾਲੇ ਪਾਸੇ ਅਸੀਂ ਤੁਹਾਨੂੰ ਖੜ ਕੇ ਤਸਵੀਰ ਦਿਖਾ ਰਹੇ ਹਾਂ, ਜਿੱਥੇ ਇਹ ਸਤਲੁਜ ਦਰਿਆ ਦਾ ਪਾਣੀ ਕਿਵੇਂ ਵੱਡੀ ਮਾਰ ਮਾਰਦਾ ਹੋਇਆ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ। ਤੇ ਉਸ ਤੋਂ ਬਾਅਦ ਪਾਣੀ ਦੀ ਇੱਕ ਵਾਰ ਰਫ਼ਤਾਰ ਜ਼ਰੂਰ ਚੈੱਕ ਕਰੋ, ਕਿੰਨੀ ਸਪੀਡ ਦੇ ਨਾਲ ਕਿਵੇਂ ਨੱਕੋ ਨੱਕ ਭਰ ਕੇ ਇਹ ਸਤਲੁਜ ਦਰਿਆ ਇੱਥੇ ਵਗਦਾ ਹੋਇਆ ਦਿਖਾਈ ਦੇ ਰਿਹਾ। ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ ਉਹਨਾਂ ਪਿੰਡਾਂ ਵਾਲਿਆਂ ਦੇ ਨਾਲ ਤੁਹਾਡੇ ਨਾਲ ਗੱਲਬਾਤ ਕਰਾਵਾਂਗੇ। ਦੇਖ ਸਕਦੇ ਹੋ ਕਿ ਕਿਵੇਂ ਇਹ ਲੋਕ ਇੱਥੇ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਰਹੇ। ਤਾਂ ਬਾਬਾ ਜੀ, ਜਦ ਤੁਹਾਨੂੰ ਪਤਾ ਲੱਗਦਾ ਹੈ ਕਿ ਇਸ ਤਰੀਕੇ ਦੇ ਨਾਲ ਪੁਲ ਇਹ ਚਪੇਟ ਦੇ ਵਿੱਚ ਆ ਗਿਆ ਦਰਿਆ ਦੀ, ਤਾਂ ਉਸ ਤੋਂ ਬਾਅਦ ਫਿਰ ਤੁਸੀਂ ਕਿਵੇਂ ਸੋਚਿਆ ਕਿ ਇੱਥੇ ਆ ਕੇ ਮਦਦ ਕਰੀਏ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲਪੇਟ ਵਿੱਚ ਐਤਕੀ ਨਹੀਂ ਆਇਆ, ਜਦੋਂ ਹੀ ਹੜ੍ਹ ਆਉਂਦੇ ਆ। ਅਸਲੀਅਤ ਇਹ ਹੈ ਵੀ ਇਹ ਜਦੋਂ ਪੁਲ ਬਣਿਆ ਸੀ, ਇਹ ਉੱਨੀ ਸੌ ਬਾਰਾਂ ਦੇ ਵਿੱਚ ਹੋਂਦ ਵਿੱਚ ਆਇਆ। ਉਦੋਂ ਇਸ ਏਰੀਏ ਵਿੱਚ ਕੋਈ ਰੋਡ ਨਹੀਂ ਸੀ ਹੈਗਾ। ਜਿਨ੍ਹਾਂ ਲੋਕਾਂ ਨੇ ਪੁਲ ਬਣਾਇਆ, ਉਹਨਾਂ ਦੇ ਦਿਮਾਗ 'ਚ ਇਹ ਗੱਲ ਨਹੀਂ ਸੀ ਹੈਗੀ। ਉਹਨਾਂ ਨੂੰ ਇਹ ਸੀ ਕਿ ਕੱਲੀ ਰੇਲ ਟਰੈਕ ਹੀ ਚੱਲਣਾ ਵਾ, ਜਿਹਦੀ ਵਜ੍ਹਾ ਇਹ ਬਣੀ ਆ ਕਿ ਉਹ ਰੇਲ ਟਰੈਕ ਚਲਾਉਣ ਵਾਸਤੇ ਥੱਲੇ ਨੂੰ ਕੈਂਚੀਆਂ ਕੀਤੀਆਂ ਗਈਆਂ, ਜਿੱਦਾਂ ਕਿ ਹੁਣ ਆਮ ਤਕਨੀਕ ਆ, ਕੈਂਚੀਆਂ ਉੱਪਰ ਨੂੰ ਕੀਤੀਆਂ ਜਾਂਦੀਆਂ। ਉਹ ਜਿਹੜੀਆਂ ਥੱਲੇ ਨੂੰ ਕੈਂਚੀਆਂ ਅੱਗੇ ਹਲਕਾ ਹੈਡ ਬਣਨ ਨਾਲ ਸਕਲਟ ਮਿੱਟੀ ਜੰਮ ਜੰਮ ਕੇ ਦਰਿਆ ਉੱਚੇ ਹੋ ਗਏ। ਇਲਾਕੇ ਦੀਆਂ ਜ਼ਮੀਨਾਂ ਨੂੰ ਉੱਚੇ ਥਾਂ ਦਰਿਆ ਵਗਦੇ ਆ, ਤੇ ਉਹ ਜਿਹੜੀਆਂ ਕੈਂਚੀਆਂ ਵਾ ਉਹ ਤਕਰੀਬਨ ਜ਼ਮੀਨ ਦੀ ਤਹਿ ਤੱਕ ਬਹਿ ਗਈਆਂ। ਕਹਿਣ ਦਾ ਭਾਵ ਵੀ ਜਿਹੜਾ ਇਹਨਾਂ ਖਤਰੇ ਦਾ ਨਿਸ਼ਾਨ ਆ, ਉਹ ਵੀਹ ਫੁੱਟ ਥੱਲੇ ਆ। ਜੇ ਵੀਹ ਫੁੱਟ ਸਕਲਟੇ ਚੋਂ ਨਿਕਲੇ ਤਾਂ ਇਹਦਾ ਬਚਾਅ ਆ, ਨਹੀਂ ਤਾਂ ਉਹਦਾ ਕੋਈ ਹੱਲ ਹੈ ਨਹੀਂ। ਹੁਣ ਅਸੀਂ ਆ ਹਾਲਾਤ ਨੂੰ ਮੰਦੇ ਨਜ਼ਰ ਵੇਖਦੇ ਕਿ ਕੁਝ ਇਲਾਕਾ ਝੋਨੇ ਦਾ ਬਚਿਆ ਵਾ ਤੇ ਬੰਨਾਂ ਨੂੰ ਖਤਰਾ ਮੰਡਰਾ ਰਿਹਾ ਵਾ। ਇਲਾਕੇ ਦੇ ਲੋਕ ਤੇ ਸਾਡੇ ਐਕਸੀਨ ਸਾਹਿਬ ਡਰੇਨ ਵਿਭਾਗ ਵਾਲੇ ਬੜੇ ਚੰਗੇ ਇਨਸਾਨ ਸਾਨੂੰ ਮਿਲੇ ਆ, ਜਿਹੜੀ ਸਾਡੀ ਤਰਜਮਾਨੀ ਕਰਨ ਲੱਗੇ ਆ। ਪਹਿਲੀ ਵਾਰ ਹੋਇਆ, ਨਾ ਅੱਠ ਚ ਹੋਇਆ, ਨਾ ਉੱਨੀ ਚ ਹੋਇਆ ਤੇ ਨਾ ਤੇਈ ਚ ਹੋਇਆ। ਉਹਨਾਂ ਨੂੰ ਅਸੀਂ ਤਰਲਾ ਮਾਰਿਆ ਕਿ ਵੀ ਆ ਜਿਹੜੀ ਵਿੱਚ ਘਾਹ ਫੂਸ ਉਧਰੋਂ ਰੁੜ ਕੇ ਆਏ ਦਰਖਤ ਪਾਪੂਲਰ ਵਗੈਰਾ ਲੱਗਦੇ ਆ, ਇਹਨੂੰ ਕਢਾਇਆ ਜਾਵੇ। ਉਹਨਾਂ ਨੇ ਐਨਡੀਐਫ ਦੀਆਂ ਟੀਮਾਂ ਦਾ ਪ੍ਰਬੰਧ ਕੀਤਾ। ਜਿੰਨੇ ਕੁ ਐਨਡੀਐਫ ਵਾਲੇ ਆ, ਉਹਨੇ ਕੁ ਅਸੀਂ ਹੜ੍ਹ ਰੋਕੂ ਕਮੇਟੀ ਜਿਹੜੀ ਇੱਕ ਇਲਾਕੇ ਦੀ ਹੋਂਦ ਵਿੱਚ ਲਿਆਂਦੀ ਇਲਾਕਾ ਬਚਾਉਣ ਵਾਸਤੇ, ਉਹਨਾਂ ਦੀ ਸਾਡੀ ਟੀਮ ਵੀ ਆ। ਸਿਰਫ ਫਰਕ ਇੰਨਾ ਕੀ ਆ ਵੀ ਉਹਨਾਂ ਨੇ ਜਿਹੜੀਆਂ ਜੈਕਟਾਂ ਲਿਆਂਦੀਆਂ, ਉਹ ਅਸੀਂ ਵੀ ਪਾ ਕੇ ਲੱਗੇ ਤੇ ਉਹ ਵੀ ਨਾਲ ਲੱਗੇ ਹੋਏ ਆ। ਸੋ ਉਹਦੇ ਜ਼ਰੀਏ ਹੀ ਚਾਰ ਖੂਹੀਆਂ ਹੁਣ ਤੱਕ ਅਸੀਂ ਖਾਲੀ ਕਰ ਚੁੱਕੇ ਹਾਂ, ਜਦ ਕਿ ਕੁੱਲ ਖੂਹੀਆਂ ਇਹਦੀਆਂ ਵੀਹ ਆ।
ਸੋਲਾਂ ਖੂਹੀਆਂ ਹਜੇ ਵਿੱਚ ਘਾਹ ਫੂਸ ਫਸਿਆ ਹੋਇਆ ਵਾ। ਅਸੀਂ ਦਿਨੇ ਕੱਢ ਦਿੰਦੇ ਆ ਤੇ ਰਾਤ ਨੂੰ ਫੇਰ ਓਨਾ ਹੀ ਫਸ ਜਾਂਦਾ ਵਾ। ਸੋ ਇਹ ਤਾਂ ਸਰਕਾਰ ਨੂੰ ਇਹ ਸਮਝ ਲੈਣਾ ਚਾਹੀਦਾ, ਪਾਣੀ ਕੰਟਰੋਲ ਨਾ ਛੱਡਣ, ਜਿੰਨਾ ਕੁ ਅੱਗੇ ਤੁਰਿਆ ਜਾਂਦਾ ਓਨਾ ਛੱਡਿਆ ਜਾਵੇ। ਔਰ ਆਹ ਜਿਹੜੀਆਂ ਟੀਮਾਂ ਲੱਗ ਗਈਆਂ ਪੱਕੀਆਂ, ਜਦ ਤੱਕ ਪਾਣੀ ਦਾ ਕੋਈ ਇੱਥੋਂ ਨਿਕਾਸ ਨਹੀਂ ਪੂਰਾ ਸਹੀ ਤਰੀਕੇ ਨਾਲ ਤਾਂ ਓਨਾ ਚਿਰ ਲੱਗੀਆਂ ਰਹਿਣੀਆਂ ਚਾਹੀਦੀਆਂ ਵਾ।
ਤਾਂ ਕਿੰਨੇ ਕੁ ਦਿਨਾਂ ਤੋਂ ਇਹ ਪੁਲ ਜੋ ਹੈ ਖਤਰੇ ਦੇ ਵਿੱਚ ਆ ਗਿਆ ਜੀ?
ਇਹਨੂੰ ਮਹੀਨਾ ਹੀ ਹੋ ਗਿਆ ਜੀ, ਜਿੱਦਣ ਦਾ ਪਾਣੀ ਆਇਆ ਉਦੋਂ ਦਾ ਖਤਰੇ 'ਚ ਹੀ ਆ। ਇੱਕੀ ਤਰੀਕ ਦਾ ਪਾਣੀ ਆ, ਇੱਕੀ ਤਰੀਕ ਦਾ ਇਹ ਖਤਰੇ ਦੇ ਵਿੱਚ ਆ ਇਹ। ਤੇ ਇਹ ਨਾਲ ਜਿਹੜੀ ਆ ਬੂਟੀ ਜੋ ਪਾਪੂਲਰ ਪਿੱਛੇ ਲੋਕਾਂ ਦੇ ਲਾਏ ਆ, ਇਹਦੇ ਵਿੱਚ ਆਣ ਆਣ ਕੇ ਹਟਦੇ ਜਾਂਦੇ ਆ। ਤੇ ਉਹ ਹੁਣ ਸਾਡੇ ਪਿੰਡ ਦੇ ਸਹਿਯੋਗ, ਕੋਈ ਸਹਿਯੋਗ ਆ, ਕੋਈ ਆ ਟੀਮਾਂ ਆਈਆਂ ਹੋਈਆਂ ਬਾਹਰੋਂ, ਉਹਨਾਂ ਦੇ ਨਾਲ ਸੰਯੋਗ ਦੇ ਨਾਲ ਸਾਰੇ ਕੱਢ ਰਹੇ ਆ।
ਵੀ ਕੀ ਲੱਗਦਾ ਕਿ ਜੇ ਨਾ ਜਲਦੀ ਕਲੀਅਰ ਕੀਤਾ ਗਿਆ ਤਾਂ ਪੁਲ ਖਤਰੇ 'ਚ ਆ ਸਕਦਾ ਜੀ?
ਖਤਰੇ 'ਚ ਜੀ, ਇਹ ਰੁੜ ਸਕਦਾ ਵਾ। ਪਿੱਛੇ ਤਿੰਨ ਤਿੰਨ ਫੁੱਟ ਪਾਣੀ ਇਹਦੀ ਵਜ੍ਹਾ ਦੇ ਨਾਲ ਹੀ, ਇਹ ਕੱਖਾਂ ਦੀ ਵਜ੍ਹਾ ਦੇ ਨਾਲ ਪਿੱਛੇ ਤਿੰਨ ਤਿੰਨ ਫੁੱਟ ਪਾਣੀ ਜਿਹੜਾ ਵਾ ਉੱਚਾ।